ਸਵੈ ਅਭਿਆਨ ਨਹੀਂ ਹੈ ਹਾਂ ਹਾਂ ਇਹ ਤਾਂ ਸਾਡਾ ਇੱਕ ਸਿੰਬੋਲਿਕਲੀ ਅਸੀਂ ਮੈਸੇਜ ਦੇ ਰਹੇ ਹਾਂ ਕਿ ਜਿਹੜੀ ਡਿਊਟੀ ਸਰਕਾਰ ਦੀ ਹੈ ਜੀ ਜੀ ਜਿਹੜੀ ਡਿਊਟੀ ਕੌਨਸਲ ਦੀ ਹੈ ਠੀਕ ਹੈ ਨਾ ਉਹ ਅਸੀਂ ਕਰਕੇ ਦੱਸ ਰਹੇ ਹਾਂ ਕਿ ਲੋਕਾਂ ਦੀ ਤਕਲੀਫਾਂ ਨੂੰ ਉਜਾਗਰ ਕਰ ਰਹੇ ਹਾਂ ਇਹ ਇਕੱਲੀ ਇੱਥੋਂ ਦੀ ਨਹੀਂ ਹੈ ਇਹ ਪੂਰੇ ਲੁਧਿਆਣੇ ਚ ਵਸੀ ਹੋਈ ਹੈ ਪੂਰੇ ਪੰਜਾਬ 'ਚ ਹੈਗੀ ਹੈ ਅਸੀਂ ਡਿਊਟੀ ਯਾਦ ਕਰਾ ਰਹੇ ਹਾਂ ਇਹਦਾ ਇਹ ਨਾ ਸਮਝੋ ਕਿ ਅਸੀਂ ਜਿਹੜਾ ਹੈਗਾ ਵਾ ਸਫਾਈ ਅਭਿਆਨ ਚਲਾ ਰਹੇ ਹਾਂ ਇਹ ਮੈਸੇਜ ਹੈ ਉਹਨਾਂ ਵਾਸਤੇ ਸਰਕਾਰਾਂ ਵਾਸਤੇ ਕੀ ਜਿਹੜਾ ਤੁਹਾਡਾ ਕੰਮ ਤੁਹਾਨੂੰ ਕਰਨਾ ਚਾਹੀਦਾ ਉਹ ਆਪੋਜੀਸ਼ਨ ਦੇ ਵਿੱਚ ਰਹਿ ਕੇ ਅਸੀਂ ਕਰਕੇ ਦਿਖਾ ਰਹੇ ਆਂ ਔਰ ਕਰਕੇ ਦਿਖਾਵਾਂਗੇ ਸਰ ਇੱਕ ਪੂਰਾ ਟਿਪਰ ਹੋਣਾ ਜਿਹੜਾ ਇੱਥੇ ਕੂੜੇ ਦਾ ਕੂੜੇ ਦਾ ਪੂਰਾ ਜੀ ਇਹ ਕਈ ਵਾਰੀ ਟਰਾਲੀ ਜਾਊ ਕਈ ਔਰ ਆਪੋ ਜਾਊਗੀ ਜੀ ਕੀ ਮੈਸੇਜ ਨਹੀਂ ਕਿ ਲੋਕ ਅਵੇਅਰ ਹੋਣ ਜੀ ਲੋਕ ਅਵੇਅਰ ਆ ਲੋਕਾਂ ਦੀ ਵੋਟਾਂ ਸਾਈਆਂ ਨੇ ਲਾਉਂਦੇ ਨੇ ਝੂਠਾ ਵਾਅਦੇ ਕਰਦੇ ਨੇ ਉਹ ਕਿਸ ਤਰ੍ਹਾਂ ਇਸ ਤਰ੍ਹਾਂ ਜਿੰਦਾਬਾਦ ਉਹਨਾਂ ਵੱਸੇ ਮੈਸੇਜ ਹੈ ਕਿ ਪਬਲਿਕ ਜਾ ਚੁੱਕੀ ਹੈ ਔਰ ਪਬਲਿਕ ਨੂੰ ਪਤਾ ਹੈ ਕਿ ਜਿਹੜੇ ਝੂਠੇ ਆਮ ਗਲਤ ਕੰਮ ਕਰ ਰਹੇ ਹੋ ਉਹ ਕੰਮਾਂ ਦਾ ਰਣਨੈਤਿਕ ਨਾਲ 19 ਦੇ ਨੂੰ ਮਿਲਣਾ ਜੀ ਮੋਟਰਾਂ ਨੂੰ ਕਿਸ ਤਰ੍ਹਾਂ ਫੀਲ ਕਰਦੋ ਇਹ ਕਿਸ ਤਰ੍ਹਾਂ ਬੋਟ ਨੂੰ ਉਹਨੂੰ ਪਾਜੀਓ ਮੈਂ ਤਾਂ ਕਹਿੰਦਾ ਵੋਟ ਉਹਨੂੰ ਪਾਓ ਜਿਹੜੇ ਤੁਹਾਡੇ ਵਿੱਚੋਂ ਤੁਹਾਡਾ ਆਪਣਾ ਹੈਗਾ ਜੀ ਵੋਟ ਉਹਨੂੰ ਪਾਓ ਜਿਹੜਾ ਬੰਦਾ ਤੁਹਾਡੀ ਸੇਵਾ ਕਰ ਸਕਦਾ ਹੈ ਵੋਟ ਉਹਨੂੰ ਪਾਓ ਜਿਹੜਾ ਬੰਦਾ ਤੁਹਾਨੂੰ ਇਨਸਾਫ ਦਵਾ ਸਕਦਾ ਗੱਲ ਦੇਖੋ ਗੱਲ ਇਹ ਸਾਬ ਪ੍ਰਪ ਕਰਸੀ ਹੁਮੜ ਜੀ ਜੀ ਉਹ ਆਪਣੀ ਸਮੁੱਚੀ ਟੀਮ ਦੇ ਨਾਲ ਨੌਜਵਾਨਾਂ ਦੇ ਨਾਲ ਇੱਥੇ ਲੁਧਿਆਣਾ ਸ਼ਹਿਰ ਦੇ ਨੌਜਵਾਨਾਂ ਦੇ ਨਾਲ ਇੱਥੇ ਪਹੁੰਚੇ ਹੋਏ ਨੇ ਜੀ ਗੱਲ ਇਹ ਵੀ ਹਾਲਾਤ ਦਿਖਾਉਣ ਆਏ ਨੇ ਮੈਂ ਮੈਂ ਵੀ ਇੱਥੇ ਨੇੜੇ ਲੰਘ ਰਿਹਾ ਸੀ ਮੇਰੀ ਗੱਲ ਹੋਈ ਕੁਮਰ ਸਾਹਿਬ ਮੈਂ ਕਿਹਾ ਕਿੱਥੇ ਹੋ ਕਹਿੰਦੇ ਅੱਜ ਇਲੈਕਸ਼ਨ ਕੈਂਪੇਨ ਥੋੜਾ ਟਾਈਮ ਰੋਕ ਕੇ ਸਫਾਈ ਮੁਹਿੰਮ ਚੱਲ ਰਹੀ ਹੈ ਮੈਂ ਕਿਹਾ ਜੀ ਆਪਣਾ ਤਾਂ ਬਹੁਤ ਬਿਜ਼ੀ ਸ਼ਡਿਊਲ ਹੈ ਕਹਿੰਦੇ ਨਹੀਂ ਆ ਕੇ ਹਾਲਾਤ ਦੇਖੋ ਹਾਲਾਤ ਦੇਖੋ ਤੇ ਇੱਥੇ ਜਿਹੜਾ ਮਾਲੀ ਸੀ ਰੱਖਿਆ ਹੋਇਆ ਇਹਨਾਂ ਦਾ ਔਰੇ ਹਾਂਜੀ ਹਾਂਜੀ ਲਾ ਉਹ ਬੋਲ ਰਿਹਾ ਸੀ ਇੱਥੇ ਕਹਿੰਦਾ ਪਿਛਲੇ ਤਿੰਨ ਚਾਰਾਂ ਮਹੀਨੇ ਤੋਂ ਇਹ ਕੂੜੇ ਦੇ ਢੇਰ ਲੱਗੇ ਹੋਏ ਨੇ ਇਹ ਕੋਈ ਇੱਕ ਦਿਨ ਜ ਨਹੀਂ ਲੱਗੇ ਸੋ ਜੇ ਲੁਧਿਆਣਾ ਵਰਗੇ ਸ਼ਹਿਰ ਦੇ ਵਿੱਚ ਜਿਹੜਾ ਪੰਜਾਬ ਦਾ ਦਿਲ ਹੈ ਜਿਹਨੂੰ ਪੂਰੀ ਦੁਨੀਆ ਮੈਂ ਸਮਝਦਾ ਕਿ ਦੇਖਦੀ ਹੈ ਕੋ ਲੁਧਿਆਣਾ ਸ਼ਹਿਰ ਹੈ ਪੰਜਾਬ ਦਾ ਸਭ ਤੋਂ ਵੱਡਾ ਸ਼ਹਿਰ ਹੈ ਜਿਹੋ ਜੇ ਸ਼ਹਿਰ ਦੇ ਵਿੱਚ ਇਹ ਹਾਲਾਤ ਨੇ ਕਿ ਪੰਜ ਪੰਜ ਮਹੀਨੇ ਪਾਰਕਾਂ ਦੇ ਨੇੜੇ ਕੂੜੇ ਦੇ ਢੇਰ ਲੱਗੇ ਪਏ ਨੇ ਤਾਂ ਆਪਾਂ ਇਹ ਸਮਝ ਸਕਦੇ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਵਿਕਾਸ ਹੈ ਇਹ ਆ ਜਿਹੜੀ ਸਫਾਈ ਮੁਹਿੰਮ ਹੈ ਜਾਂ ਜਿਹੜਾ ਮੈਂ ਸਮਝਦਾ ਕਿ ਇੱਕ ਇੱਕ ਸ਼ੀਸ਼ਾ ਦਿਖ ਰਿਹਾ ਆਪ ਨੂੰ ਸਿਰ ਸਮਾਰਟ ਸਿਟੀ ਕਿਹਾ ਜਾਂਦਾ ਲੁਧਿਆਣਾ ਸਮਾਰਟ ਸਿਟੀ ਕਾ ਦੀ ਕੱਕ ਦੀ ਰਹੀ ਇਹ ਤਾਂ ਕੂੜਾ ਸਿਟੀ ਬਣੀ ਪਈ ਆ ਦੇਖੋ ਔਰ ਘੁੰਮਣਸਾਹਬ ਆ ਕੇ ਮਤਲਬ ਇੱਕ ਕੈਂਡੀਡੇਟ ਆਪਣੀ ਜੀ ਕੈਂਪੇਨ ਰੋਕ ਕੇ ਦੋ ਘਟੇ ਲਈ ਇੱਥੇ ਤਸਲੇ ਬੋਰੀਆਂ ਚੱਕੀ ਫਿਰਦਾ ਤਾਂ ਇਹ ਇਹਦਾ ਮਤਲਬ ਸਮਝੋ ਇਹਦਾ ਮਤਲਬ ਹੈ ਕੁਝ ਕਿ ਇਹ ਦਰਦ ਆ ਲੋਕਾਂ ਦਾ ਇਹ ਦਰਦ ਦੇਖਦੇ ਹੋਏ ਲੋਕਾਂ ਦੇ ਇੱਥੇ ਆਪਣੀ ਟੀਮ ਨਾਲ ਪਹੁੰਚੇ ਨੇ ਸੋ ਇਹ ਕੂੜਾ ਤੋਂ ਟਰਾਲੀ ਭਰ ਰਿਹਾ ਹੁਣ ਅਗੇ ਫਿਰ ਇਹਨਾਂ ਨੂੰ ਭੇਜ ਦਿੰਨੇ ਆ ਹੁਣ ਆਵਾਦੀ ਪਾਰਟੀ ਕਿੱਥੇ ਇਹ ਇਲੈਕਸ਼ਨ ਟਾਈਮ ਜਿਹੜਾ ਇਹ ਕੀਤਾ ਜਾ ਰਿਹਾ ਬਾਅਦ ਚ ਵੀ ਕੀਤਾ ਜਾਊਗਾ ਤੁਹਾਡੇ ਅਕਾਲੀ ਦਲ ਵਾਲਾ ਅਕਾਲੀ ਦਲ ਤਾਂ ਹਮੇਸ਼ਾ ਹੀ ਕਰਦਾ ਏ ਨਹੀਂ ਕੋਈ 스테 ਤੁਸੀਂ ਨੂੰ ਪੋਲਿਟਿਕਲ ਸਟੰਟ ਨਾ ਸਮਝੋ ਕਿ ਸਟੰਟ ਆ ਪਰ ਇਹ ਵੀ ਜ਼ਰੂਰੀ ਹੁੰਦਾ ਕਿ ਇਲੈਕਸ਼ਨ ਦੇ ਵਿੱਚ ਤੁਹਾਡੇ ਵਰਗੇ ਮੀਡੀਆ ਦੇ ਮਾਧਮ ਰਾਹੀਂ ਇੱਕ ਪੂਰੀ ਦੁਨੀਆ ਦੇ ਵਿੱਚ ਦੱਸਣਾ ਵੀ ਜ਼ਰੂਰੀ ਆ ਕਿ ਜਿਹੜੀ ਆਪਾਂ ਕਹਿੰਦੇ ਸੀ ਬਦਲਾਅ ਵਾਲੀ ਸਰਕਾਰ ਆ ਇਹ ਜੀ ਆ ਬਦਲਾਅ ਹੈ ਕਿ ਪੰਜ ਪੰਜ ਮਹੀਨੇ ਸਮਾਰਟ ਸਿਟੀ ਚ ਕੂੜੇ ਦੇ ਢੇਰ ਲੱਗੇ ਕਿਸ ਤਰ੍ਹਾਂ ਜਿਹੜਾ ਵੋਟਰਾਂ ਨੂੰ ਅਪੀਲ ਵੀ ਕਰੋ ਕਿ ਬੋਰਡ ਕਿਸ ਅਪੀਲ ਹੈ ਤਾਂ ਅਪੀਲ ਇਸ ਜੀ ਤਾਂ ਜਿਹੜੀ ਕਰਨੀਆ ਕਰਨੀਆ ਲੋਕ ਆਪ ਵੀ ਦੇਖ ਰਹੇ ਨੇ ਆਉਣ ਘਰਾਂ ਤੇ ਟਾਕੀਆਂ ਬੋਰ ਖੁੱਲ ਕੇ ਬੀਬੀਆਂ ਭੈਣਾਂ ਸਾਡੀਆਂ ਮਾਦਾਵਾਂ ਦੇਖ ਹੀ ਰਹੀਆਂ ਨੇ ਕਿ ਜਿਹੜਾ 5 ਮਹੀਨੇ ਤੋਂ ਰੋਲਾਪਾਪਾ ਥੱਕ ਕੇ ਕੋਈ ਇੱਥੇ ਸਫਾਈ ਕਰਨ ਨਹੀਂ ਆਇਆ ਘੁੰਮਣ ਸਾਹਿਬ ਫਿਰ ਰਹੇ ਨੇ ਅੱਜ ਇੱਥੇ ਸਫਾਈ ਕਰ ਦੇ ਵਧੀਆ ਕੈਂਡੀਡੇਟ ਨੂੰ ਚੁਣੋ ਤਾਂ ਕਿ ਇਹ ਸਫਾਈ ਨਿਰੰਤਰ ਇਹ ਡਵੈਲਪਮੈਂਟ ਇਹ ਸਾਰਾ ਸਿਸਟਮ ਸਾਫ਼ ਸੁਥਰਾ ਹੁੰਦਾ